ਸਤਿ ਸ੍ਰੀ ਅਕਾਲ ਜੀ। ਆਪਣੀਆਂ ਵੀਡੀਓ ਵੇਖਣ ਵਾਲਿਆਂ ਦਾ ਸਾਰਿਆਂ ਦਾ ਆਪਣੀ ਇਸ ਵੀਡੀਓ ਦੇ ਵਿੱਚ ਵੀ ਸਵਾਗਤ ਹੈ। ਹੋਰ ਸੁਣਾਓ, ਕੀ ਹਾਲ ਚਾਲ? ਤੁਹਾਨੂੰ ਪਤਾ ਹੀ ਆਪਾਂ ਖਾਨਪੁਰ ਦੇ ਨਾਲ ਵੱਢਦੇ ਆ। ਖਾਨਪੁਰ ਦੇ ਨਾਲ ਹੈਗਾ ਜੀ ਸਰੋਲਾ, ਸਰੋਲਾ ਇੱਕ ਸਰੋਲਾ ਕਲਾਂ, ਇੱਕ ਸਰੋਲਾ ਖੁਰਦ। ਜਿਹੜਾ ਸਰੋਲਾ ਕਲਾਂ ਤੋਂ ਪਹਿਲਾਂ ਆਪਾਂ ਟਾਪਰੀਆ, ਬਰਾੜੀ ਇਹਨਾਂ ਪਿੰਡਾਂ 'ਚ ਵੱਢਦੇ ਸੀ, ਗੁੱਜਰਾਂ ਦੇ ਪਿੰਡਾਂ 'ਚ। ਹੁਣ ਆਪਾਂ ਸਰੋਲਾ ਕਲਾਂ ਲੰਘ ਕੇ ਰੋਡ ਦੇ ਉੱਤੇ ਹੀ ਸਰੋਲਾ ਖੁਰਦ ਹੈ। ਉੱਥੇ ਆਪਾਂ ਦੋ ਕੁ ਦਿਨ ਹੀ ਲਾਉਣੇ ਸੀ, ਇੱਕ ਕੱਲ੍ਹ ਲਾ ਲਿਆ ਆਪਾਂ, ਇੱਕ ਅੱਜ। ਦੇਖੋ ਜੀ, ਅੱਜ ਕੰਮ ਰਹਿ ਗਿਆ ਤਾਂ ਕੱਲ੍ਹ ਨੂੰ ਆਪਾਂ ਲਾ ਕੇ ਫਿਰ ਆਪਾਂ ਕੋਟੇ ਬੂੰਦੀ ਚਲੇ ਜਾਵਾਂਗੇ। ਤੇ ਮਸ਼ੀਨ ਆਪਾਂ ਚਾਲੂ ਕਰਤੀ ਹੈ ਜੀ। ਸਵਾ ਕੁ ਅੱਠ ਦਾ ਟਾਈਮ ਸਵੇਰੇ ਦਾ, ਤੁਹਾਨੂੰ ਦਿਸਦੀ ਹੋਊਗੀ ਆਪਣੀ ਪ੍ਰੀਤੋ ਚੱਲਦੀ। ਤੇ ਮਸ਼ੀਨ ਬਿਲਕੁਲ ਆਪਾਂ ਓਕੇ ਆ, ਚਲਾਤੀ ਆ। ਮਹਾਰਾਜ ਦੀ ਕਿਰਪਾ ਨਾਲ ਕੰਮ ਠੀਕ ਆ, ਵਧੀਆ। ਜਿਸ ਹਿਸਾਬ ਨਾਲ ਐਤਕੀ ਮਸ਼ੀਨਾਂ ਨਵੀਆਂ ਨਿਕਲੀਆਂ ਤੇ ਉਸ ਹਿਸਾਬ ਨਾਲ ਲੱਗਦਾ ਸੀ ਵੀ ਸੀਜ਼ਨ ਪਿੱਟ ਜੂਗਾ। ਬਸ ਠੀਕ ਆ, ਇਹ ਕਰਮਾਂ ਵਾਲੀਆਂ ਆਪਦਾ ਆਪ ਤਾਂ ਪੂਰਾ ਕਰਨਗੀਆਂ। ਜੇ ਆਪਾਂ ਨੂੰ ਕਮਾਈ ਨਾ ਦੇਣਗੀਆਂ ਤਾਂ ਐਡੀ ਵੀ ਗੱਲ ਨਹੀਂ ਵੀ ਘਾਟਾ ਨਾ ਪਾਉਣਗੀਆਂ। ਇਹ ਗੱਲ ਤਾਂ ਜੀ ਪੱਕੀ ਆ ਵੀ ਕਮਾਈਆਂ ਘੱਟ ਗਈਆਂ, ਕਮਾਈਆਂ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ ਕਮਾਈਆਂ ਦੇ ਵਿੱਚ, ਕਿਉਂਕਿ ਮਸ਼ੀਨਰੀ ਹੋ ਗਈ ਆ ਜੀ ਜ਼ਿਆਦੇ ਅਤੇ ਵਢਾਉਣ ਵਾਲਿਆਂ ਦੇ ਨਖਰੇ ਵੀ ਗਏ ਆ ਵੱਧ। ਅਤੇ ਬਾਕੀ ਮਸ਼ੀਨਾਂ ਵਾਲੇ ਵੀ ਕਈ ਆਪਣੇ ਵੀਰ ਹੈਗੇ ਆ ਜਿਹੜੇ ਕਮਾਉਣਾ ਨਹੀਂ ਚਾਹੁੰਦੇ, ਬਸ ਇੱਧਰ ਸੈਰ ਸਪਾਟੇ ਕਰਨ ਆਉਂਦੇ ਆ। ਰੇਟ ਤੋੜ ਕੇ ਵੱਢਦੇ ਆ। ਆਪਾਂ ਟਾਪਰੀਆ, ਬਗਰਾੜੀ, ਬਰੈੜੀ ਬਰੈੜੀ ਉੱਥੇ ਵੀ ਆਪਾਂ ਸੱਤ ਸੌ ਰੁਪਈਏ ਦੀ ਮਸ਼ੀਨ ਚਲਾਈ ਸੀ ਅਤੇ ਸੱਤ ਸੌ ਰੁਪਈਆ ਹੀ ਅਖੀਰ ਤੱਕ ਆਪਾਂ ਰੱਖਿਆ, ਚੱਲੀ ਆਪਣੀ ਵੀ ਗਈ। ਲੋਕਾਂ ਨੇ ਛੇ ਸੌ, ਪੰਜ ਸੌ 'ਤੇ ਵੀ ਮਸ਼ੀਨਾਂ ਚਲਾਈਆਂ, ਵੱਢਿਆ ਉਹਨਾਂ ਨੇ ਵੀ, ਹੋ ਸਕਦਾ ਵੀ ਸਾਡੇ ਨਾਲੋਂ ਕੋਈ ਦਸ ਵੀਹ ਵਿੱਘੇ ਵੱਧ ਵੱਢ ਲਏ ਹੋਣਗੇ, ਬਸ ਇੰਨਾ ਕੁ ਫਰਕ ਪਿਆ। ਕਿਉਂਕਿ ਜੇ ਆਪਾਂ ਵੱਡੇ ਪਲਾਟ ਸੋਚ ਕੇ ਚੱਲਦੇ ਹਾਂ ਵੀ ਵੱਡੇ ਪਲਾਟ ਵੱਢੀਏ ਅਤੇ ਆਪਾਂ ਰੇਟ ਘਟਾ ਲੈਂਦੇ ਹਾਂ। ਜਿੰਨਾ ਕੁ ਆਪਾਂ ਵੱਡੇ ਪਲਾਟਾਂ ਦੇ ਵਿੱਚ ਕੰਮ ਵੱਧ ਨਿਬੜਦਾ, ਉਨਾ ਕੁ ਰੇਟ ਵੀ ਘੱਟ ਮਿਲਦਾ ਅਤੇ ਵਿੱਘੇ ਵੀ ਜ਼ਿਆਦਾ ਮਰਦੇ, ਕਿਉਂਕਿ ਜਿਹੜੇ ਵੱਡੇ ਕਿਸਾਨ ਵਿੱਘੇ ਮਾਰਨ ਦੀ ਕੋਸ਼ਿਸ਼ ਵੱਧ ਰੱਖਦੇ ਆ, ਜਿਹੜੇ ਛੋਟੇ ਕਿਸਾਨ ਰੇਟ ਵੀ ਸਹੀ ਦਿੰਦੇ ਆ ਅਤੇ ਵਿੱਘੇ ਵੀ ਸਹੀ ਦੱਸਦੇ ਆ। ਫਿਰ ਇਹਨਾਂ ਨਾਲ ਵਾਧਾ ਘਾਟਾ ਵੀ ਹੋ ਜਾਂਦਾ ਵਿੱਘਿਆਂ ਦਾ, ਤਾਂ ਕੋਈ ਫਰਕ ਨਹੀਂ ਪੈਂਦਾ। ਚਲੋ ਠੀਕ ਆ ਜੀ, ਆਪਾਂ ਮਸ਼ੀਨ ਦਿੱਤੀ ਆ ਚਲਾ, ਅਤੇ ਇਹ ਬੰਦੇ ਆ ਜਿਨ੍ਹਾਂ ਨੇ ਚਲਾਈ ਹੈ, ਮੈਨੂੰ ਸ਼ਹਿਰ ਤੋਂ ਆਏ ਲੱਗਦੇ ਆ, ਖੇਤੀਬਾੜੀ ਕਰਦੇ ਆ ਬੰਦੇ, ਸਿਟੀ ਦੇ ਆ। ਬੰਦਿਆਂ ਦਾ ਵੇਖਣ ਦੇ ਪਤਾ ਲੱਗਾ, ਸਾਹਮਣੇ ਤੁਹਾਨੂੰ ਦਿਸਦੇ ਹੋਣਗੇ ਟੋਪੀਆਂ ਟਾਪੀਆਂ ਲਈਆਂ, ਇਸ ਗੱਡੀ 'ਤੇ ਆਏ ਆ ਜੀ ਇਹ, ਜਿਨ੍ਹਾਂ ਨੂੰ ਆਪਣੇ ਮਰੂਤੀ ਵੈਨ ਕਹਿੰਦੇ ਹੁੰਦੇ ਸੀ। ਨਵੀਂ ਗੱਡੀ ਹੈ ਮਰੂਤੀ ਵੈਨ, ਉਹਦੇ 'ਤੇ ਆਏ ਆ ਅਤੇ ਬੰਦੇ ਮਗਰ ਵੇਖ ਰਹੇ ਆ ਅਤੇ ਆਪਣਾ ਫੋਰਮੈਨ ਸਮਝਾ ਰਿਹਾ ਬਈ ਇਸ ਤਰ੍ਹਾਂ ਵੱਢਦੀ ਹੈ, ਇਸ ਤਰ੍ਹਾਂ ਵੱਢਦੀ ਹੈ, ਹੈ ਨਾ, ਜਿਵੇਂ ਵੀ। ਅਤੇ ਇਹਨਾਂ ਨੇ ਆਪਾਂ ਸਵੇਰੇ ਸਵੇਰੇ ਮਸ਼ੀਨ ਲਾਤੀ ਆ। ਹੁਣ ਆਊਗਾ ਆਪਣਾ ਫੋਰਮੈਨ ਇੱਥੇ, ਕਿਉਂਕਿ ਉਹਦਾ ਮੋਬਾਇਲ ਗੱਡੀ ਦੇ ਵਿੱਚ ਚਾਰਜ ਲੱਗਾ ਲੈਣ, ਫਿਰ ਪੁੱਛਾਂਗੇ ਵੀ ਕੀ ਪੁੱਛਦੇ ਸੀ ਤੈਨੂੰ। ਹੋ ਸਕਦਾ ਉਹਨਾਂ ਲਈ ਕੋਈ ਹੈਰਾਨੀ ਵਾਲੀ ਗੱਲ ਹੋਵੇ ਵੀ ਯਾਰ ਕਿਵੇਂ ਵੱਢ ਕੇ ਕਣਕ ਉੱਪਰ ਲੈ ਕੇ ਜਾਂਦੀ ਆ। ਸੇਠ ਬੰਦੇ ਆ, ਇਹਨਾਂ ਨੂੰ ਕੀ ਪਤਾ ਇਹਨਾਂ ਕੰਮਾਂ ਦਾ। ਬਾਕੀ ਠੰਡ ਬਹੁਤ ਆ ਜੀ, ਠੰਡ ਤਾਂ ਇੰਨੀ ਹੈ ਵੀ ਰਾਤ ਨੂੰ ਅੱਜ ਠੰਡ ਬਹੁਤ ਲੱਗੀ। ਦੋ ਦਿਨ ਪੂਰੀ ਗਰਮੀ ਰਹੀ, ਰਾਤ ਨੂੰ ਵੀ ਕੰਬਲ ਲੈਣ ਨੂੰ ਜੀਅ ਨਹੀਂ ਕਰਦਾ ਸੀਗਾ, ਮੱਛਰ ਕਰਕੇ ਲੈਣਾ ਪੈਂਦਾ ਸੀਗਾ ਅਤੇ ਪਰ ਪਸੀਨਾ ਆਉਂਦਾ ਸੀ। ਪਰ ਰਾਤ ਤਾਂ ਹੀ ਠੰਡ ਰਿਕਾਰਡ ਤੋੜ ਸੀ। ਦਿਨੇ ਹੱਥ ਇਸ ਤਰ੍ਹਾਂ ਠਰਦੇ ਸੀਗੇ ਜਿਵੇਂ ਕਿ ਵੀ ਆਪਣੇ ਪੂਰੇ ਸਿਆਲਾਂ 'ਚ ਠੰਡ ਹੁੰਦੀ ਆ। ਹਾਂ, ਕਿਵੇਂ ਆ?
ਠੀਕ।
ਆ ਗਿਆ। ਕੀ ਪੁੱਛਦੇ ਸੀ ਉਹ ਤੈਨੂੰ?
ਉਹ ਪੁੱਛਦੇ ਸੀ ਦਾਣਾ ਆਉਂਦਾ ਮਗਰ।
ਹੂੰ।
ਮਾੜਾ ਮੋਟ ਇੱਕ ਅੱਧਾ ਦਾਣਾ ਆਉਂਦਾ ਸੀ।
ਹੂੰ।
ਤੇ ਉਹ ਫਿਰ ਬਾਕੀ ਕਟਰ ਉੱਚਾ ਕਰਕੇ ਕਣਕ ਜ਼ਿਆਦਾ ਸੁੱਕੀ ਆ, ਤੇਜ਼ ਰੀਲ ਜਦੋਂ ਭੜਕਾਉਂਦੀ ਆ ਤਾਂ ਹੀ ਆਉਂਦਾ ਸੀ।
ਅੱਛਾ ਅੱਛਾ ਅੱਛਾ।
ਤੇ ਹੁਣ ਜੇ ਆਪਾਂ ਥੱਲੇ ਕਰਦੇ ਸੀ ਫਿਰ ਪੱਥਰਾਂ ਨਾਲ ਲੱਗਦਾ ਸੀ ਕਟਰ, ਹਟ ਜਾਣਾ ਉਹ ਤਾਂ।
ਹੂੰ। ਆਹ ਸਮਝਾ ਦੇਣੇ ਬੰਦੇ ਮੈਨੂੰ ਸ਼ਹਿਰ ਜਿਹੇ ਦੇ ਲੱਗਦੇ, ਸੇਠ ਜਿਹੇ ਨਾ।
ਹਾਂ, ਸਮਝਾਤਾ, ਕਹਿੰਦੇ ਨਹੀਂ ਠੀਕ ਹੈ।
ਕਿੰਨੇ ਵਿੱਘੇ ਦੱਸਦੇ ਆ?
ਹਜੇ ਤਾਂ ਪੁੱਛਿਆ ਨਹੀਂ ਵਿਗਿਆ ਨੂੰ, ਮੈਂ ਤੈਨੂੰ ਐਵੇਂ ਕਹਾਂ।
ਪੁੱਛਣਾ ਸੀ, ਸਾਰੀ ਇਹਨਾਂ ਦੀ ਆ ਕਿ ਹੋਰ ਕਿਸੇ ਦੀ ਵੀ ਆ? ਅੱਛਾ,
ਅੱਜ ਪੁੱਛਦੇ ਆ ਹੁਣ, ਮੋਬਾਈਲ ਲੈਣ ਆਇਆ ਸੀ
ਤੇ ਉਹ ਵਾਟਰ ਕੂਲਰ ਨਾ ਪਾਣੀ ਦਾ ਭਰ ਕੇ ਤੇ ਮੈਨੂੰ ਦੇ ਜਾ।
ਤੇ ਫਿਰ ਅਸੀਂ।
ਨਹੀਂ, ਵਾਟਰ ਕੂਲਰ ਮੈਂ ਫਿਰ ਵਾਪਸ ਲਿਆਉਂ, ਜਾਂ ਫਿਰ ਇੰਝ ਕਰਾ ਬੋਤਲ ਭਰ ਕੇ ਦੇ ਜਾ, ਇਹ ਡੋਲ ਦੇ।
ਅੱਛਾ ਠੀਕ ਹੈ।
ਚਾਹ ਲਿਆਉਂਗਾ ਨਾ ਤੁਹਾਡੇ ਵਾਸਤੇ ਬਣਾ ਕੇ, ਚਾਹ ਤਾਂ ਇਸ ਪਾਣੀ ਦੀ ਬਣਨੀ, ਉਹ ਪਾਣੀ ਤਾਂ ਪਾੜ ਜਾਣਾ।
ਆਹੋ, ਫਿਰ ਇਉਂ ਕਰਕੇ ਉਹਨਾਂ ਨੇ ਮੋਟਰ ਚਲਾਉਣੀ ਹੈ, ਆਹ ਪੀ ਲਾ ਪਾਣੀ।
ਠੀਕ ਹੈ। ਨਹੀਂ ਪੀਣਾ ਤਾਂ ਕਾਹਦਾ ਬਸ।
ਅੱਛਾ, ਇਹ ਉਹ ਉੱਥੋਂ ਵਾਲਾ ਹੀ ਹੈ, ਪੀਣ ਵਾਲਾ ਨਹੀਂ ਗਾ ਇਹ।
ਹਾਂ, ਇਹ ਤਾਂ ਉੱਥੋਂ ਵਾਲਾ ਕੱਲ੍ਹ ਭਰਿਆ ਸੀ। ਹਾਂ
ਫਿਰ ਆ ਵਾਟਰ ਆ ਜਾ, ਗੱਡੀ ਆ ਜਾਂਦੇ, ਨਹੀਂ ਤਾਂ ਆਹ ਭਰ ਦੂੰਗਾ, ਨਾ ਵਾਟਰ ਕੂਲਰ ਭਰ ਲਾਂਗੇ। ਕੇਰਾਂ ਕੇਨਾ ਤਾਂ ਨਹੀਂ ਮਗਰ ਪਿਆ?
ਹਾਂ, ਨਾ ਨਾ ਕਿੰਨਾ ਕੋਨਾ ਹੈ ਨਹੀਂ ਬਾਈ, ਇਹ ਚਾਹ ਹੀ ਲਿਆਉਣੀ ਆਪਾਂ ਬਣਾ ਕੇ, ਪੀਣ ਨੂੰ ਤਾਂ ਪਾਣੀ ਹੈਗਾ ਮੋਟਰ ਦਾ।
ਬਸ ਠੀਕ।
ਇੱਥੇ ਬਹੁਤ ਸਮੱਸਿਆ ਜੀ ਇਸ ਪਿੰਡ ਦੇ ਵਿੱਚ, ਕਹਿੰਦੇ ਵੀ ਪਿੰਡ ਦੇ ਵਿੱਚੋਂ ਪਾਣੀ ਨਹੀਂ ਭਰਨਾ ਤੁਸੀਂ, ਰੋਟੀ ਪਾਣੀ ਬਣਾ ਸਕਦੇ ਹੋ ਉਸ ਪਾਣੀ ਦਾ, ਤੇ ਚਾਹ ਨਹੀਂ ਬਣਦੀ। ਚਾਹ ਅਸੀਂ ਰਾਤ ਪਾਣੀ ਹੈਂਡ ਪੰਪ ਤੋਂ ਭਰ ਲਿਆ ਸੀਗਾ ਤੇ ਚਾਹ ਪਾਟ ਗਈ ਜਿਹਦੇ ਨੇ। ਫਿਰ ਸਾਡੇ ਕੋਲੇ ਬੰਦਾ ਆਪਣਾ ਕਹਿੰਦਾ ਦੁੱਧ ਖਰਾਬ, ਮੈਂ ਕਿਹਾ ਯਾਰ ਦੁੱਧ ਤਾਂ ਕਾਹਦਾ ਖਰਾਬ ਹੋਣਾ, ਠੰਡ ਨਾਲ ਬੰਦੇ ਜੰਮੀ ਜਾਂਦੇ ਆ, ਦੁੱਧ ਕਿੱਥੇ ਖਰਾਬ ਹੋਣਾ। ਜਦੋਂ ਦੂਜੇ ਬੰਦੇ ਨੇ ਵੇਖਿਆ, ਕਹਿੰਦਾ ਦੁੱਧ 'ਤੇ ਤਾਂ ਬਾਈ ਕਰੀਮ ਜੰਮੀ ਪਈ ਆ। ਫਿਰ ਮੈਂ ਕਿਹਾ ਵੀ ਇੰਝ ਕਰੋ, ਆਪਣੇ ਵਾਟਰ ਕੂਲਰ 'ਚ ਉਸ ਪਿੰਡ ਦਾ ਪਾਣੀ ਹੋਊਗਾ, ਉਹਦੇ ਨਾਲ ਬਣਾ ਕੇ ਵੇਖੋ ਚਾਹ। ਉਹਦੇ ਨਾਲ ਚਾਹ ਬਣਾਈ ਤੇ ਚਲੋ ਵਧੀਆ ਚਾਹ ਬਣ ਗਈ ਜੀ, ਤੇ ਚਾਹ 'ਚ ਕੋਈ ਪ੍ਰੋਬਲਮ ਨਹੀਂ ਆਈ ਤੇ ਚਾਹ ਵਧੀਆ ਬਣ ਗਈ। ਘੇਰਾ ਸੋਹਣਾ, ਪਰ ਘੇਰੇ ਦੀ ਡੰਡ ਲਾਈ ਪਈ ਆ, ਤੁਹਾਨੂੰ ਲੱਗ ਦੀਂਦੇ ਹੋਊਗਾ। ਕਣਕ ਬਹੁਤ ਆ, ਘੇਰਾ ਬਹੁਤ ਵੱਡਾ, ਤੀਹਾਂ ਪੈਂਤੀਆਂ ਵਿੱਘਿਆਂ ਦਾ ਘੇਰਾ, ਪਰ ਵਿਚਾਲੇ ਵਿੱਘਾ ਡੇਢ ਵਿੱਘਾ ਲਸਣ ਲਾ ਕੇ ਸਾਰੇ ਘੇਰੇ ਦੀ ਡੰਡ ਲਾਈ ਹੋਈ ਆ। ਤੇ ਇੱਧਰ ਥੋੜ੍ਹੀ ਜਿਹੀ ਨਾਲ ਸਰ੍ਹੋਂ ਵੀ ਸੀ। ਤੇ ਬਾਕੀ ਠੀਕ ਆ ਜੀ, ਘੇਰਾ ਵਧੀਆ। ਉਹ ਤੁਹਾਨੂੰ ਆਪਣੀ ਮਸ਼ੀਨ ਦਿਖਾਉਂਦੇ ਆਪਾਂ, ਉਹ ਚਲੀ ਗਈ ਪਹਿਲੇ ਗੇੜੇ, ਉਹ ਦੂਰ ਤੱਕ ਤੁਹਾਨੂੰ ਦਿਸਦੀ ਹੋਊਗੀ। ਘੇਰਾ ਬਹੁਤ ਸੋਹਣਾ ਮਿਲਿਆ ਅੱਜ। ਚਲੋ ਠੀਕ ਆ ਜੀ, ਅੱਜ ਦਾ ਵਲੋਗ ਆਪਣਾ ਇੰਨਾ ਹੀ ਸੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ, ਕਮੈਂਟ ਤੇ ਲਾਈਕ ਕਰੋ। ਧੰਨਵਾਦ।